ਇੰਨੀ ਸੋਹਣੀ ਧਰਤੀ ਹੈ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਇੰਨੀ ਮਿਹਨਤੀ ਕੌਮ ਹੈ, ਮਿੱਟੀ ਚੋਂ ਸੋਨਾ ਉਗਾਉਣ ਵਾਲੀ ਮਿਹਨਤ ਕਰ ਲੈਂਦੇ ਆ। ਗੁਰੂਆਂ ਦਾ ਆਸ਼ੀਰਵਾਦ ਹੈ, ਹਰ ਪਿੰਡ ਦੇ ਵਿੱਚ ਕਿਸੇ ਸ਼ਹੀਦ ਦਾ ਬੁੱਤ ਲੱਗਿਆ ਹੈ, ਹਰ ਲਗਭਗ ਦੂਜੇ ਤੀਜੇ ਪਿੰਡ 'ਚ ਕੋਈ ਗੁਰੂ ਚਰਨ ਛੋਹ ਪ੍ਰਾਪਤ ਪਿੰਡ ਹੈ। ਬਾਣੀ ਸਰਬੱਤ ਦਾ ਭਲੇ ਦੀ ਰਹਿਰਾਸ ਵੇਲੇ ਤੇ ਅੰਮ੍ਰਿਤ ਵੇਲੇ ਗੂੰਜਦੀ ਹੈ, ਠੀਕ ਹੈ ਨਾ? ਗੀਤਾ ਦਾ ਪਾਠ ਹੁੰਦਾ ਸਵੇਰੇ, ਮਲੇਰਕੋਟਲੇ ਵਾਲੇ ਪਾਸੇ ਕੁਰਾਨ ਸ਼ਰੀਫ ਦਾ ਪਾਠ ਹੁੰਦਾ, ਨਮਾਜ਼ਾਂ ਪੜ੍ਹੀਆਂ ਜਾਂਦੀਆਂ। ਇੰਨੀ ਆਸ਼ੀਰਵਾਦ ਪ੍ਰਾਪਤ ਧਰਤੀ ਦੁਨੀਆ ਤੇ ਨਹੀਂ ਹੈਗੀ ਕਿਤੇ, ਫਿਰ ਵੀ ਛੱਡ ਛੱਡ ਕੇ ਭੱਜੀ ਜਾਂਦੇ ਆ ਸਿਸਟਮ ਕਰਕੇ। ਉਹ ਉਹੀ ਪੁਲਿਸ ਵਾਲੇ ਨੇ, ਉਹੀ ਡਿਪਟੀ ਕਮਿਸ਼ਨਰ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਹੁਣ ਕਿਵੇਂ ਕੰਮ ਹੋਣ ਲੱਗ ਗਏ? ਨੀਅਤ ਸਾਫ਼ ਚਾਹੀਦੀ ਹੈ ਬਸ। ਜੇ ਨੀਅਤ ਖਰਾਬ ਹੈ ਤਾਂ ਸਾਰਾ ਕੁਝ ਹੀ ਖਰਾਬ ਹੈ, ਜੇ ਨੀਅਤ ਸਾਫ਼ ਹੈ ਤਾਂ ਸਭ ਕੁਝ ਸਾਫ਼ ਹੈ। ਆਪਣੇ ਸਿਆਣੇ ਕਹਿੰਦੇ ਨਾ, ਨੀਤਾਂ ਨੂੰ ਮੁਰਾਦਾਂ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ ਬਸ। ਭਾਈਚਾਰੇ 'ਚ ਰਹਿੰਦੇ ਆ, ਇੱਕ ਦੂਜੇ ਦੇ ਨਾਲ ਮਿਲ ਕੇ ਰਹਿੰਦੇ ਆ, ਸਾਰਿਆਂ ਦੇ ਧਰਮ ਇਕੱਠੇ, ਉਹਨਾਂ ਦੇ ਉਤਸਵ, ਉਹਨਾਂ ਦੀਆਂ ਰਾਮਨੌਮੀਆਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਈਦਾਂ, ਸਾਡੀਆਂ ਜਿਹੜੀਆਂ ਹਨੂਮਾਨ ਜਯੰਤੀਆਂ, ਸਾਡੀਆਂ ਦੀਵਾਲੀਆਂ, ਸਾਡੀਆਂ ਲੋਹੜੀਆਂ, ਸਾਰੀਆਂ ਸਾਂਝੀਆਂ ਨੇ ਸਾਡੀਆਂ। ਸੋ ਅਸੀਂ ਨਹੀਂ ਇੱਥੇ ਨਫ਼ਰਤ ਦਾ ਬੀਜ ਬੀਜਣ ਦਿੰਦੇ।